ਦੋਸਤੋ, ਪਿਛਲੇ ਵੀਡੀਓ 'ਚ ਗੱਲ ਕੀਤੀ ਸੀ ਗੁਰੂ ਸਾਹਿਬ ਆਪਣੇ ਵੰਸ਼ ਦੀ ਕਥਾ ਦਾ ਵਰਣਨ ਕਰਦੇ ਹਨ, ਤੇ ਇਸ ਵੀਡੀਓ 'ਚ ਗੱਲ ਕਰਾਂਗੇ ਉਹ ਆਪਣੇ ਜਨਮ ਦੇ ਕਥਾ ਦਾ ਵਰਣਨ ਕਰਦੇ ਹਨ। ਚਲੋ ਦੋਸਤੋ, ਸਟਾਰਟ ਕਰਦੇ ਹਾਂ ਜਲਦੀ ਨਾਲ ਅੱਜ ਦਾ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲੋਂ ਕਹਿੰਦੇ ਹਨ, ਅਬ ਮੈਂ ਆਪਣੀ ਕਥਾ ਬਖਾਨੋ, ਹੁਣ ਮੈਂ ਆਪਣੀ ਕਥਾ ਕਹਿਣਾ ਹਾਂ। ਤਬ ਸਾਧਕ ਜਹ ਮੋਹਿ ਬਿਧਾਨੋ, ਕਿ ਤਬ ਸਾਧ ਨੇ ਨੂੰ ਮੈਨੂੰ ਜਿੱਦਾਂ ਲਿਆਂਦਾ ਗਿਆ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ਼੍ਰਿੰਗ ਸ਼ੋਭਿਤ ਹੈ ਤਹਾਂ, ਸਪਤ ਸ਼੍ਰਿੰਗ ਤਹਿ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਸਪਤ ਸ਼੍ਰਿੰਗ ਨਾਮ ਦੀ ਜਗ੍ਹਾ ਤੇ ਜਿੱਥੇ ਸੱਤ ਚੋਟੀਆਂ ਜਿਹੜੀਆਂ ਹਨ ਸੁਭਾਇਮਾਨ ਹਨ, ਉੱਥੇ ਪੰਡ ਰਾਜ ਜਿਹੜਾ ਹੀ ਯੁਧਿਸ਼ਠਰ ਉਹਨੇ ਯੋਗ ਕਮਾਇਆ। ਤੈ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲਕਾ ਆਰਾਧੀ। ਉੱਥੇ ਅਸੀਂ ਬਹੁਤ ਤਪੱਸਿਆ ਕੀਤੀ ਮੈਂ ਮਹਾਕਾਲ ਤੇ ਕਾਲਕਾ ਦਾ। ਇੱਥੇ ਇਹ ਚੀਜ਼ ਨੂੰ ਸਮਝ ਲਿਓ ਕਿ ਵੇਖੋ, ਪਿੱਛੇ ਵੀ ਤੁਸੀਂ ਵੀਡੀਓ ਵੇਖੇ ਹੋਣਗੇ, ਗੁਰੂ ਸਾਹਿਬ ਸਰਗੁਣ ਦੀ ਵੀ ਉਸਤਤ ਕਰਦੇ ਹਨ, ਸਿਰਫ ਨਿਰਗੁਣ ਦੀ ਨਹੀਂ, ਨਿਰਾਕਾਰ ਦੀ। ਇੱਥੇ ਮਹਾਕਾਲ ਦਾ ਅਰਥ ਹੈ ਕਾਲਾਂ ਦਾ ਕਾਲ, ਮਹਾਕਾਲ ਅਕਾਲ ਪੁਰਖ, ਤੇ ਕਾਲਕਾ ਦਾ ਅਰਥ ਹੈ ਚੰਡੀ ਯਾਨੀ ਭਗਵਤੀ ਦੇਵੀ। ਤੇ ਇਹ ਤੁਹਾਨੂੰ ਅੱਗੇ ਸਮਝ ਆ ਜਾਏਗਾ ਜਿਹੜੇ ਬੰਦੇ ਨੂੰ ਲੱਗਦਾ ਕਿ ਨਹੀਂ ਇਹ ਗੱਲ ਗਲਤ ਆ, ਤੇ ਆਉਣ ਵਾਲੇ ਵੀਡੀਓ 'ਚ ਇਹ ਕਲੀਅਰ ਹੋ ਜਾਏਗਾ ਕਿ ਇੱਥੇ ਕਾਲਕਾ ਦਾ ਅਰਥ ਕੀ ਹੈ। ਇਹ ਵਿਧ ਕਰਤ ਤਪੱਸਿਆ ਭਇਓ ਦਵੈ ਤੇ ਏਕ ਰੂਪ ਵਹਿ ਗਇਓ। ਕਿ ਪਹਿਲੋਂ ਮੈਂ ਦੋ ਹੀ, ਜਿੱਦਾਂ ਭਗਤ ਤੇ ਭਗਵਾਨ ਪਹਿਲੋਂ ਦੋ ਹੁੰਦੇ, ਪਰ ਜਦੋਂ ਭਗਤੀ ਜਿਹੜੀ ਆ ਫਲਤ ਹੋ ਜਾਂਦੀ ਆ, ਸੰਪੂਰਨ ਹੋ ਜਾਂਦੀ ਆ, ਤੇ ਫਿਰ ਭਗਤ ਤੇ ਭਗਵਾਨ 'ਚ ਕੋਈ ਭੇਦ ਨਹੀਂ ਰਹਿ ਜਾਂਦਾ, ਫਿਰ ਉਹ ਇੱਕ ਹੀ ਹੋ ਜਾਂਦੇ ਨੇ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਮੇਰੇ ਮਾਤਾ ਪਿਤਾ ਨੇ ਫਿਰ ਪਰਮਾਤਮਾ ਦੀ ਆਰਾਧਨਾ ਕੀਤੀ, ਬਹੁਤ ਤਰ੍ਹਾਂ ਦੇ ਯੋਗ ਸਾਧਨਾ ਕੀਤੀ। ਤਿਨ ਜੋ ਕਰੀ ਅਲਖ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ। ਇਹ ਵੀ ਚੀਜ਼ ਵੇਖੋ ਕਿ ਹਮੇਸ਼ਾ ਗੁਰੂ ਸਾਹਿਬ ਗੁਰੂਦੇਵ ਪਰਮਾਤਮਾ ਨੂੰ ਹੀ ਕਹਿੰਦੇ ਆ, ਗੁਰੂ ਤੇਗ ਬਹਾਦਰ ਜਾਂ ਹੋਰ ਕਿਸੇ ਗੁਰੂ ਨੂੰ ਵੀ ਉਹਨਾਂ ਨੇ ਗੁਰਦੇਵ ਨਹੀਂ ਕਿਹਾ ਕਿਤੇ ਵੀ ਪੂਰੇ Dasam Granth ਦੇ ਵਿੱਚ। ਤਿਨ ਪ੍ਰਭ ਜਬ ਆਇਸ ਮੋਹ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਫਿਰ ਜਦੋਂ ਮੈਨੂੰ ਪਰਮਾਤਮਾ ਨੇ ਆਗਿਆ ਦਿੱਤੀ ਤੇ ਮੈਂ ਜਾ ਕੇ ਕਲਯੁਗ ਦੇ ਵਿੱਚ ਜਨਮ ਲਿਆ। ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਕਿ ਮੇਰੀ ਜਿਹੜੀ ਇਹ ਸੁਰਤ ਹੀ ਉਹ ਪ੍ਰਭੂ ਦੇ ਚਰਨਾਂ ਵਿੱਚ ਚੁਭੀ ਹੋਈ ਹੀ, ਲੱਗੀ ਹੋਈ ਹੀ, ਤੇ ਮੇਰਾ ਆਉਣ ਨੂੰ ਜੀ ਨਹੀਂ ਕਰਦਾ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਲੋਕ ਪਠਾਇਓ। ਫਿਰ ਪ੍ਰਭੂ ਨੇ ਮੈਨੂੰ ਸਮਝਾਇਆ ਤੇ ਇਹ ਸਭ ਗੱਲਾਂ ਕਹਿ ਕੇ ਮੈਨੂੰ ਜਿਹੜਾ ਹੈ ਮ੍ਰਿਤੂ ਲੋਕ ਦੇ ਵਿੱਚ ਭੇਜਿਆ। ਤੇ ਕੀ ਕਹਿੰਦੇ ਹਨ, ਅਕਾਲ ਪੁਰਖ ਬਾਚ ਇਸ ਕੀਟ ਪ੍ਰਤੀ, ਕਿ ਇਸ ਕੀੜੇ ਦੇ ਪ੍ਰਤੀ ਆਪਣੇ ਆਪ ਨੂੰ ਕੀੜਾ ਕਹਿੰਦੇ ਹਨ, ਅਕਾਲ ਪੁਰਖ ਪੁਰਖ ਦੇ ਜਿਹੜੇ ਹਨ ਬਚਨ। ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ, ਤੇ ਭੁਜ ਬਲ ਬਵਰੇ ਹੋਏ ਗਏ ਹੈ, ਪੂਜਤ ਪਰਮ ਪੁਰਖ ਰਹਿ ਗਏ ਹੈ। ਪਹਿਲੋਂ ਮੈਂ ਰਾਖਸ਼ਸ ਬਣਾਏ ਤੇ ਬੜੇ ਉਹ ਸ਼ਕਤੀਸ਼ਾਲੀ ਸੀ, ਤੇ ਉਹਨਾਂ ਨੂੰ ਹੰਕਾਰ ਹੋ ਗਿਆ ਆਪਣੀ ਪੂਜਾ ਬਲ ਦੇ ਉੱਤੇ, ਤੇ ਉਹ ਪਰਮ ਪੁਰਖ ਨੂੰ ਪੂਜਣੋਂ ਰਹਿ ਗਏ। ਤੇ ਹਮ ਤਮਕ ਤਨਕ ਮੋਹ ਖਾਪੇ, ਉਹਨਾਂ ਨੂੰ ਫਿਰ ਮੈਂ ਆਪਣੇ ਗੁੱਸੇ ਨਾਲ ਖਪਾ ਦਿੱਤਾ। ਤਿਨ ਕੀ ਠੌਰ ਦੇਵਤਾ ਥਾਪੇ, ਉਨਕੇ ਉਹਨਾਂ ਦੀ ਜਗ੍ਹਾ ਫਿਰ ਦੇਵਤਾ ਮੈਂ ਥਾਪੇ। ਤੇ ਵੀ ਬਲ ਪੂਜਾ ਹੋ ਜਾਏ, ਆਪਨ ਹੀ ਪਰਮੇਸ਼ਰ ਕਹਾਏ।
ਉਹ ਵੀ ਉਲਝ ਗਏ ਤੇ ਆਪਣੇ ਆਪ ਨੂੰ ਹੀ ਪਰਮੇਸ਼ਰ ਕਹਾਉਣ ਲੱਗ ਪਏ। ਫਿਰ ਮਹਾਦੇਵ, ਬ੍ਰਹਮਾ, ਵਿਸ਼ਨੂੰ ਆਦਿ ਮੈਂ ਠਹਿਰਾਏ ਤੇ ਉਹ ਵੀ ਉਹ ਵੀ ਆਪਣੇ ਆਪ ਨੂੰ ਠਾਕੁਰ ਕਹਿ ਕੇ, ਪਰਮਾਤਮਾ ਕਹਿ ਕੇ ਪੂਜਾ ਆਪਣੀ ਹੀ ਕਰਾਉਣ ਲੱਗ ਪਏ। ਪਰਮ ਤਤ ਕੋ ਜਿਨ ਨਾ ਪਛਾਨਾ, ਤਿਨ ਕਰ ਈਸਰ ਤਿਨ ਕੋ ਮਾਨਾ। ਇੱਦਾਂ ਕਰਕੇ ਕਿਸੇ ਨੇ ਵੀ ਪਰਮ ਤੱਤ ਨਹੀਂ ਪਛਾਣਿਆ, ਸਾਰੇ ਜਿਹੜੇ ਹਨ ਕਰਮ ਕਾਂਡਾਂ ਤੇ ਇਹਨਾਂ ਚੀਜ਼ਾਂ ਦੇ ਵਿੱਚ ਹੀ ਭਟਕਦੇ ਰਹਿ ਗਏ। ਫਿਰ ਕਹਿੰਦੇ ਹਨ ਤਬ ਹਰ ਸਿੱਧ ਸਾਧ ਠਹਿਰਾਏ, ਕਿ ਸਿੱਧ ਤੇ ਸਾਧ ਆਦਿ ਠਹਿਰਾਏ, ਤਿਨ ਵੀ ਪਰਮ ਪੁਰਖ ਨਹਿ ਪਾਏ, ਉਹਨਾਂ ਵੀ ਪਰਮ ਪੁਰਖ ਨਹੀਂ ਪਾਇਆ। ਜੇ ਕੋਈ ਹੋਤ ਭਇਓ ਜਗ ਸਿਆਣਾ, ਜੇ ਕੋਈ ਜੱਗ ਦੇ ਵਿੱਚ ਸਿਆਣਾ ਵੀ ਹੁੰਦਾ ਸੀ, ਤਿਨ ਤਿਨ ਆਪਣੋ ਪੰਥ ਚਲਾਨਾ, ਉਹਨਾਂ ਆਪਣਾ ਆਪਣਾ ਪੰਥ ਚਲਾ ਲਿਆ। ਪਰਮ ਪੁਰਖ ਕਿਨਹੂ ਨਾ ਪਾਇਓ, ਬੈਰ ਬਾਦ ਅਹੰਕਾਰ ਬੜਾਇਓ। ਪੇੜ ਪਾਤ ਆਪਨ ਤੇ ਜਲੇ, ਪ੍ਰਭ ਕੇ ਪੰਥ ਨਾ ਕੋਊ ਚਲੇ। ਪ੍ਰਭੂ ਦੇ ਪੰਥ ਤੇ ਕੋਈ ਨਹੀਂ ਚੱਲਦਾ, ਸਭ ਆਪਣੇ ਆਪਣੇ ਪੰਥ ਬਣਾ ਲਏ ਸੀ। ਜਿਨ ਜਿਨ ਤਨਕ ਸਿੱਧ ਕੋ ਪਾਇਓ, ਜਿਨ੍ਹਾਂ ਜਿਨ੍ਹਾਂ ਥੋੜ੍ਹੀ ਜਿਹੀ ਸਿੱਧੀ ਪਾ ਲਈ, ਤਿਨ ਤਿਨ ਆਪਣਾ ਰਾਹ ਚਲਾਇਓ। ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰ ਤੇ ਭਇਓ ਦੀਵਾਨਾ। ਮਤਲਬ ਅਹੰਕਾਰ ਮੈਂ ਉਚਾਰਨ 'ਚ ਹੀ ਉਹ ਦੀਵਾਨਾ ਪਾਗਲ ਹੋ ਗਿਆ। ਪਰਮ ਤਤ ਕਿਨਹੂ ਨਾ ਪਛਾਨਾ, ਆਪ ਆਪ ਭੀਤਰ ਉਰਝਾਨਾ। ਤਬ ਜੇ ਜੇ ਰਿਖ ਰਾਜ ਬਣਾਏ, ਫਿਰ ਜਿਹੜੇ ਰਾਜ ਰਿਖੀ ਬਣਾਏ, ਤਿਨ ਆਪਨ ਪੁਨ ਸਿਮਰਤ ਚਲਾਏ, ਉਹਨਾਂ ਵੀ ਆਪਣੀਆਂ ਸਮ੍ਰਿਤੀਆਂ ਚਲਾਤੀਆਂ। ਇਸ ਤਰ੍ਹਾਂ ਕਿਸੇ ਨੇ ਚਾਰ ਵੇਦ ਬਣਾਏ, ਚਾਰ ਵੇਦ ਚੱਲੇ, ਪੁਰਾਣ ਚੱਲੇ। ਜਿਨ ਕੀ ਲਿਵ ਹਰ ਚਰਨਨ ਲਾਗੀ, ਤੇ ਵੇਦਨ ਤੇ ਭਏ ਤਿਆਗੀ। ਜਿਨ੍ਹਾਂ ਦੀ ਪ੍ਰਭੂ ਦੇ ਚਰਨਾਂ ਵਿੱਚ ਲਿਵ ਲਾਗੀ, ਫਿਰ ਉਹਨਾਂ ਨੇ ਵੇਦ ਸ਼ਾਸਤਰ ਆਦਿ ਸਭ ਛੱਡ ਦਿੱਤੇ। ਜਿਨ ਮਤ ਵੇਦ ਕਤੇਬਨ ਤਿਆਗੀ, ਪਾਰ ਬ੍ਰਹਮ ਕੇ ਭਏ ਅਨੁਰਾਗੀ। ਜਿਨ੍ਹਾਂ ਨੇ ਵੇਦਾਂ ਕਿਤਾਬਾਂ, ਜਿਹੜੀਆਂ ਕਿਤਾਬ ਹੁੰਦੇ ਜਿਹੜੇ ਪੱਛਮੀ ਜਗਤ ਦੇ, ਕੁਰਾਨ, ਬਾਈਬਲ, ਇਹ ਸਭ, ਉਹਨਾਂ ਦੀ ਜਿਨ੍ਹਾਂ ਨੇ ਮਤ ਛੱਡੀ, ਉਹ ਪਾਰ ਬ੍ਰਹਮ ਦੇ ਜਿਹੜੇ ਹਨ ਪ੍ਰੇਮੀ ਹੋ ਗਏ। ਤਿਨ ਕੇ ਗੂੜ ਮਤ ਜੇ ਚਲਹੀ, ਤੇ ਜਿਹੜੇ ਉਹਨਾਂ ਦੇ ਗੂੜ ਮਤ ਦੇ ਅਨੁਸਾਰ ਚੱਲਦਾ, ਭਾਂਤ ਅਨੇਕ ਦੁੱਖ ਸੋ ਦਲਹੀ। ਜਿਹੜੇ ਪਰਮਾਤਮਾ ਦੇ ਅਨੁਰਾਗੀ ਬੰਦੇ ਨੇ, ਜਿਹੜੇ ਜਿਨ੍ਹਾਂ ਨੂੰ ਆਪਾਂ ਸੰਤ ਕਹਿੰਦੇ ਹਾਂ, ਬ੍ਰਹਮ ਗਿਆਨੀ ਕਹਿੰਦੇ, ਉਹਨਾਂ ਦੀ ਮੱਤ ਤੇ ਜਿਹੜਾ ਚੱਲਦਾ, ਉਹ ਫਿਰ ਸਾਰੇ ਜਿਹੜੇ ਦੁੱਖਾਂ ਨੂੰ ਦਲ ਦਿੰਦੇ ਹਨ। ਜੇ ਜੇ ਸਹਿਤ ਜਾਤਨ ਸੰਦੇਹ, ਕਿ ਜਿਹੜੇ ਜਿਹੜੇ ਯਤਨ ਸਹਿਤ ਆਪਣੇ ਸਰੀਰ ਉੱਤੇ ਕਸ਼ਟ ਸਹਾਰਦੇ ਨੇ, ਪ੍ਰਭ ਕੇ ਸੰਗ ਨਾ ਛੋੜਤ ਨੇ, ਫਿਰ ਵੀ ਪ੍ਰਭੂ ਦੇ ਨਾਲ ਜਿਹੜਾ ਹੈ ਪਿਆਰ ਨਹੀਂ ਛੱਡਦੇ। ਤੇ ਇਹਦੇ ਪਰਮ ਪੁਰੀ ਕਹਿ ਜਾਹੀ, ਉਹ ਪਰਮਪੁਰੀ ਨੂੰ ਜਾਂਦੇ ਨੇ। ਤਿਨ ਹਰ ਸਿਉ ਅੰਤਰ ਕਿਛ ਨਾਹੀ, ਉਹਨਾਂ ਤੇ ਹਰੀ ਦੇ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ। ਫਿਰ ਇੱਕ ਚੀਜ਼ ਵੇਖੋ, ਪਿਛਲੀਆਂ ਵੀਡੀਓ 'ਚ ਤੁਸੀਂ ਵੇਖਿਆ ਹੋਣਾ ਕਿ ਗੁਰੂ ਸਾਹਿਬ ਕਹਿੰਦੇ ਕਿ ਜਪ ਤਪ ਕਰਨ ਨਾਲ, ਸਰੀਰਾਂ ਨੂੰ ਕਸ਼ਟ ਦੇਣ ਨਾਲ ਪਰਮਾਤਮਾ ਨਹੀਂ ਮਿਲਦਾ, ਪਰ ਇੱਥੇ ਕਹਿ ਰਹੇ ਕਿ ਯਤਨ ਕਰਨਾ ਪੈਂਦਾ ਵਾ, ਸਰੀਰ ਨੂੰ ਕਸ਼ਟ ਦੇਣਾ ਪੈਂਦਾ ਵਾ। ਤੇ ਇਹ ਬਹੁਤ ਸਮਝਣ ਵਾਲੀ ਗੱਲ ਹੈ ਕਿ ਹਮੇਸ਼ਾ ਹਰ ਗੱਲ ਨੂੰ, ਜੋ ਵੀ ਕਿਤੇ ਕੋਈ ਗੱਲ ਕਹੀ ਗਈ ਆ, ਉਹਦਾ ਸੰਦਰਭ ਕੀ, ਕਿਸ ਸੰਦਰਭ 'ਚ ਕਹੀ ਗਈ ਆ, ਉਸ ਨੂੰ ਵੀ ਸਮਝਣਾ ਜ਼ਰੂਰੀ ਆ। ਇਹ ਨਹੀਂ ਕਿ ਹੁਣ ਕਿਤੇ ਗੁਰੂ ਸਾਹਿਬ ਨੇ ਕਿਹਾ ਕਿ ਕਿਆ ਭਇਓ ਲੋਚਨ ਮੂੰਦ ਕੇ, ਕਿ ਦੋ ਅੱਖਾਂ ਮੂੰਦ ਕੇ ਬੰਦ, ਹੁਣ ਅੱਖਾਂ ਤੇ ਬੰਦ ਕਰਕੇ ਹੀ ਸਾਰੇ ਪਾਠ ਪੂਜਾ ਜਾਂ ਭਗਤੀ ਕਰਦੇ ਹਨ, ਜਿਹੜੇ ਸੱਚੇ ਵੀ ਸਾਧੂ ਤੇ ਪਖੰਡੀ ਵੀ। ਗੱਲ ਉੱਥੇ ਆ ਕਿ ਉਹਦੇ ਪਿੱਛੇ ਉਹਦਾ ਭਾਵ ਕੀ ਆ, ਉਹਦੀ ਭਾਵਨਾ ਕੀ ਆ, ਉਹ ਚੀਜ਼ਾਂ ਨੂੰ ਵੀ ਸਮਝਣਾ ਬਹੁਤ ਜ਼ਰੂਰੀ ਆ। ਸਿਰਫ ਉਸ ਜੋ ਵੀ ਉਹ ਜਿਹੜੀ ਕਿਰਿਆ ਨਾ, ਉਹ ਕਿਰਿਆ ਜਾਂ ਉਹ ਜਿਹੜਾ ਜੋ ਵੀ ਉਹ ਵਿਧੀ ਦਾ ਇਸਤੇਮਾਲ ਕਰਦੇ ਨੇ, ਸਿਰਫ ਉਸ ਨੂੰ ਵੇਖਣ ਨਾਲ ਨਹੀਂ ਆ, ਉਹਦੇ ਪਿੱਛੇ ਗੱਲ ਆ, ਉਹਦਾ ਭਾਵ ਵੀ ਮਹੱਤਵ ਰੱਖਦਾ। ਫਿਰ ਅੱਗੇ ਕਹਿੰਦੇ ਜੇ ਜੇ ਜੀ ਜਾਤਨ ਤੇ ਡਰੇ, ਤੇ ਜਿਹਦਾ ਜੀ ਜਿਹੜਾ ਯਾਤਨ ਤੋਂ ਮਾਨੇ ਕਸ਼ਟਾਂ ਤੋਂ ਡਰਦਾ। ਵੇਖੋ ਕਸ਼ਟ ਤੇ ਹੈ ਹੀ ਆ, ਹੁਣ ਭਗਤੀ ਇੰਨੀ ਸੌਖੀ ਨਹੀਂ ਆ, ਗਿਆਨ ਮਾਰਗ ਵੀ ਇੰਨਾ ਸੌਖਾ ਨਹੀਂ ਆ। ਸਵੇਰੇ ਬ੍ਰਹਮ ਮਹੂਰਤ ਉੱਠਣਾ, ਪੂਜਾ ਪਾਠ ਕਰਨਾ, ਫਿਰ ਰਾਤ ਨੂੰ ਕਰਨਾ, ਘੱਟ ਖਾਣਾ, ਘੱਟ ਸੌਣਾ, ਸੁੱਖ ਸਾਧਨ ਤਿਆਗਣੇ, ਬਹੁਤ ਤਰ੍ਹਾਂ ਦੇ ਜਿਹੜੇ ਹਨ ਕਸ਼ਟ ਸਹਿਣੇ ਪੈਂਦੇ ਹਨ। ਕੋਈ ਭਗਤੀ ਜਾਂ ਇਹ ਵੀ ਚੀਜ਼ਾਂ ਇੰਨੀਆਂ ਸੌਖੀਆਂ ਨਹੀਂ ਆ, ਤੇ ਇਸ ਲਈ ਕਸ਼ਟ ਤੇ ਕਰਨਾ ਹੀ ਪੈਂਦਾ। ਜੇ ਜੇ ਜੀ ਜਾਤਨ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ। ਉਹ ਜਿਹੜੇ ਫਿਰ ਪਰਮ ਪੁਰਖ ਦਾ ਛੱਡ ਕੇ ਹੋਰ ਜਿਹੜੇ ਕਰਮ ਕਾਂਡਾਂ ਦੇ ਜਿਹੜੇ ਮਾਰਗ ਦੇ ਉੱਤੇ ਚੱਲ ਪੈਂਦੇ ਹਨ। ਫਿਰ ਇਸ ਤਰ੍ਹਾਂ ਹੀ ਗੁਰੂ ਸਾਹਿਬ ਕੁਛ ਦੇ ਨਾਂ ਲੈਂਦੇ ਹਨ। ਤਬ ਹਰ ਬਹੁਰ ਦੱਤ ਉਪਜਾਇਓ, ਦੱਤਾਤਰੇय ਨੂੰ ਫਿਰ ਪਰਮਾਤਮਾ ਨੇ ਭੇਜਿਆ। ਇਹ ਵੀ ਬ੍ਰਹਮਾ ਜੀ ਦਾ ਮੰਨਿਆ ਜਾਂਦਾ ਅਵਤਾਰ ਹੈ, ਜਾਂ ਇਹਨੂੰ ਉਪ ਅਵਤਾਰ ਵੀ ਕਿਹਾ ਜਾਂਦਾ ਨੇ ਇਹਨਾਂ ਨੂੰ। ਤਿਨ ਵੀ ਆਪਣਾ ਪੰਥ ਚਲਾਇਓ, ਉਹਨਾਂ ਵੀ ਆਪਣਾ ਪੰਥ ਚਲਾਇਆ। ਕਰਮੋ ਨਖ ਸਿਰ ਜਟਾ ਸਵਾਰੀ, ਘਰ ਮਤਲਬ ਹੱਥਾਂ 'ਚ ਨਹੁੰ ਤੇ ਸਿਰ ਤੇ ਜਟਾਵਾਂ ਸਵਾਰ ਲਿਆ। ਪ੍ਰਭ ਕੀ ਕਿਰਿਆ ਕਛ ਨਾ ਵਿਚਾਰੀ, ਪ੍ਰਭੂ ਦੀ ਕਿਰਿਆ ਜਿਹੜਾ ਬਾਰੇ ਕੁਛ ਵਿਚਾਰ ਨਹੀਂ ਕੀਤਾ। ਪੁਨ ਹਰ ਗੋਰਖ ਕੋ ਉਪਜਾਰਾ, ਫਿਰ ਗੋਰਖ ਨੂੰ ਉਪਜਾਇਆ। ਸਿੱਖ ਕਰੇ ਤਿਨਹੂ ਬੜ ਰਾਜਾ, ਉਹਨੇ ਵੱਡੇ ਵੱਡੇ ਰਾਜੇ ਆਪਣੇ ਚੇਲੇ ਬਣਾ ਲਏ। ਸਰਵਣ ਫਾਰ ਮੁੰਦਰਾ ਦੁਏ ਡਾਰੀ, ਕੰਨ ਫਾੜ ਕੇ ਦੋ ਮੁੰਦਰਾ ਪਾ ਲਈਆਂ ਦੋਵੇਂ ਕੰਨਾਂ 'ਚ। ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਪੁਨ ਹਰ ਰਾਮਾਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ। ਫਿਰ ਰਾਮਾਨੰਦ ਨੂੰ ਭੇਜਿਆ। ਕੰਠ ਕੰਠੀ ਕਾਠ ਕੀ ਡਾਰੀ, ਪ੍ਰਭ ਕੀ ਕਿਰਿਆ ਕਛੂ ਨਾ ਵਿਚਾਰੀ। ਆਹ ਗੱਲ ਮੈਨੂੰ ਨਾ ਥੋੜ੍ਹੀ ਜਿਹੀ ਮਤਲਬ ਸਮਝ ਨਹੀਂ ਆਈ, ਕਾਰਨ ਕੀ ਹੈ? ਕਿਉਂਕਿ ਵੇਖੋ ਰਾਮਾਨੰਦ ਜੀ ਬੜੇ ਨਾਮੀ ਸੰਤ ਹੋਏ, ਗੋਰਖ ਜੀ ਵੀ ਹੋਏ ਨੇ, ਤੇ ਗੁਰੂ ਸਾਹਿਬ ਕਹਿੰਦੇ ਕਿ ਇਹਨਾਂ ਵੀ ਪ੍ਰਭੂ ਦੀ ਕਿਰਿਆ ਕੁਛ ਨਹੀਂ ਵਿਚਾਰੀ, ਪਰ ਰਾਮਾਨੰਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਆ। ਰਾਮਾਨੰਦ ਜੀ ਦੀ ਬਾਣੀ ਕੀ ਉਹਨਾਂ ਦੇ ਚਾਰ ਪੰਜ ਚੇਲਿਆਂ ਦੀ ਵੀ ਬਾਣੀ ਆ। ਵੇਖੋ ਕਬੀਰ ਜੀ, ਰਵਿਦਾਸ, ਭਗਤ ਸੈਣ ਤੇ ਭਗਤ ਪੀਪਾ, ਤੇ ਇਸ ਤਰ੍ਹਾਂ ਬਹੁਤ ਸਾਰੇ ਉਹਨਾਂ ਦੇ ਭਗਤ ਜਿਹੜੇ ਚੇਲੇ ਹੋਏ ਨੇ ਰਾਮਾਨੰਦ ਜੀ ਦੇ, ਉਹਨਾਂ ਦੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈਗੀ ਆ। ਪਰ ਇਹ ਗੱਲ ਯਾਦ ਫਿਰ ਹੋਰ ਕੋਈ ਰਾਮਾਨੰਦ ਹੋਏ ਆ, ਰੱਬ ਹੀ ਜਾਣੇ। ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਜਿਹੜੇ ਪਰਮ ਪੁਰਖ ਰੱਬ ਨੇ ਭੇਜੇ, ਉਹਨਾਂ ਵੀ ਆਪਣੇ ਆਪਣੇ ਰਾਹ ਚਲਾ ਲਏ। ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ਼ ਕੋ ਕੀਨੋ ਰਾਜਾ। ਫਿਰ ਮੁਹੰਮਦ ਸਾਹਿਬ ਨੂੰ ਭੇਜਿਆ। ਤਿਨ ਵੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਕਾਜਾ। ਫਿਰ ਉਹਨੇ ਵੀ ਇੱਕ ਪੰਥ ਚਲਾਇਆ, ਲਿੰਗ ਬਿਨਾ ਸਾਰੇ ਬਣਾ ਤੇ, ਮਤਲਬ ਸਭ ਦਾ ਖਤਨਾ ਕੀਤਾ। ਸਭ ਤੇ ਆਪਣਾ ਨਾਮ ਜਪਾਇਓ, ਸਤਨਾਮ ਕਾਹੂ ਨਾ ਦ੍ਰਿੜਾਇਓ। ਆਪਣਾ ਹੀ ਨਾਮ ਜਪਾਇਆ ਤੇ ਸਤਨਾਮ ਨਹੀਂ ਕਿਸੇ ਤੋਂ ਜਪਵਾਇਆ।
ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚੂਰ ਕਰੇ ਕਬ ਕਹਿ ਸਾਜਾ। ਕਿ ਮੈਂ ਤੈਨੂੰ ਆਪਣਾ ਪੁੱਤਰ ਬਖਸ਼ਿਆ ਵਾ, ਪੰਥ ਜਿਹੜਾ ਉਹਦਾ ਪ੍ਰਚਾਰ ਲਈ ਤੈਨੂੰ ਸੁਸੱਜਿਤ ਕੀਤਾ। ਜਾਹੇ ਤਾਹ ਤੇ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਜਾਓ ਉੱਥੇ ਜਾ ਕੇ ਧਰਮ ਚੱਕਰ ਚਲਾਓ ਤੇ ਦੁਰਮਤ ਕਰਨ ਤੋਂ ਲੋਕਾਂ ਨੂੰ ਹਟਾਓ। ਇਹ ਹੁਣ ਪਰਮਾਤਮਾ ਦੇ ਵਚਨ ਸੀ ਗੁਰੂ ਸਾਹਿਬ ਦੇ ਪ੍ਰਤੀ। ਹੁਣ ਗੁਰੂ ਸਾਹਿਬ ਅੱਗੇ ਕਹਿੰਦੇ ਨਾ, ਕੀ ਕਹਿੰਦੇ? ਕਵੀ ਵਾਚ, ਕਿ ਕਵੀ ਕਹਿੰਦਾ ਅੱਗੇ ਗੁਰੂ ਸਾਹਿਬ ਕਹਿੰਦੇ, ਠਾਢ ਪਇਓ ਮੈਂ ਜੋਰ ਕਰ, ਬਚਨ ਕਰਾ ਕਹਾ ਸਿਰ ਨਿਆਏ। ਕਿ ਮੈਂ ਖੜਾ ਹੱਥ ਜੋੜ ਕੇ ਤੇ ਬਚਨ ਜਿਹੜਾ ਕਹਿੰਦਾ ਸਿਰ ਨੀਵਾਂ ਕਰਕੇ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਪੰਥ ਤੇ ਫੇਰ ਹੀ ਚੱਲੇਗਾ ਜੇ ਤੁਸੀਂ ਸਹਾਇਤਾ ਕਰੋ, ਕਿਰਪਾ ਕਰੋ। ਇਹ ਕਾਰਨ ਪ੍ਰਭ ਮੋਹ ਪਠਾਇਓ, ਤਬ ਮੈਂ ਜਗਤ ਜਨਮ ਧਰਿਆ। ਇਸ ਕਰਕੇ ਮੈਨੂੰ ਪਰਮਾਤਮਾ ਨੇ ਭੇਜਿਆ, ਫਿਰ ਮੈਂ ਜਗਤ ਤੇ ਆ ਕੇ ਜਨਮ ਧਰਿਆ। ਜਿਮ ਤਿਨ ਕਹੀ ਇਨੈ ਤਿਮ ਕਹਿਓ, ਜਿੱਦਾਂ ਉਹਨਾਂ ਨੇ ਕਹੀ ਉਦਾਂ ਹੀ ਮੈਂ ਕਹਿਣਾ। ਔਰ ਕਿਸ ਤੇ ਬੈਰ ਨਾ ਗਏ ਹੋ, ਤੇ ਹੋਰ ਮੈਂ ਕਿਸੇ ਦੇ ਨਾਲ ਵੈਰ ਨਹੀਂ ਪਾਲਾਂਗਾ। ਜੇ ਹਮਕੋ ਪਰਮੇਸ਼ਰ ਉਚਰ ਹੈ, ਤੇ ਸਭ ਨਰਕ ਕੁੰਡ ਮੈਂ ਪਰੇ ਹੈ। ਤੇ ਜਿਹੜੇ ਮੈਨੂੰ ਪਰਮੇਸ਼ਰ ਕਹਿਣਗੇ ਉਹ ਸਾਰੇ ਨਰਕ ਕੁੰਡ 'ਚ ਜਾਣਗੇ। ਮੋਕੋ ਦਾਸ ਤਵਨ ਕਾ ਜਾਣੋ, ਮੈਨੂੰ ਉਹਦਾ ਦਾਸ ਜਾਣੋ। ਜਾ ਮੈਂ ਭੇਦ ਨਾ ਰੰਚ ਪਛਾਨੋ। ਇਸ ਗੱਲ ਦੇ ਵਿੱਚ ਕੋਈ ਵੀ ਭੇਦ ਨਾ ਸਮਝੋ, ਕੋਈ ਵੀ ਜਰਾ ਜਿਹਾ ਵੀ ਇਹਦੇ ਵਿੱਚ ਡਾਊਟ ਨਾ ਕਰੋ। ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਜੋ ਪ੍ਰਭ ਜਗਤ ਕਹਾ ਸੋ ਕਹਿ, ਮ੍ਰਿਤ ਲੋਕ ਤੇ ਮੌਨ ਨਾ ਰਹੋ। ਜੋ ਪ੍ਰਭੂ ਨੇ ਕਿਹਾ ਉਹ ਕਹੂੰਗਾ ਮੈਂ, ਤੇ ਮ੍ਰਿਤੂ ਲੋਕ ਦੇ ਵਿੱਚ ਮੈਂ ਚੁੱਪ ਨਹੀਂ ਰਹੂੰਗਾ ਸੱਚ ਕਹਿਣ ਤੋਂ। ਹੁਣ ਅੱਗੇ ਕੀ ਕਹਿੰਦੇ ਹਨ ਗੁਰੂ ਸਾਹਿਬ? ਜਟਾ ਨਾ ਸੀਸ ਧਾਰੇ ਹੋ, ਕਿ ਮੈਂ ਜਟਾ ਤੇ ਨਹੀਂ ਧਾਰਾਂਗਾ ਸੀਸ 'ਚ, ਨਾ ਮੁੰਦਰਕਾ ਸੋ ਧਾਰਿਓ, ਨਾ ਮੁੰਦਰਾਂ ਹੀ ਧਾਰਨ ਕਰਾਂਗਾ, ਨਾ ਕਾਨ ਕਾਹੂ ਕੋਈ ਧਰੋ, ਤੇ ਨਾ ਕਿਸੇ ਦੀ ਪਰਵਾਹ ਕਰਾਂਗਾ। ਕਹਿਓ ਪ੍ਰਭ ਸੋ ਮੈਂ ਕਰੋ, ਜੋ ਪ੍ਰਭੂ ਨੇ ਕਿਹਾ ਉਹੀ ਕਰਾਂਗਾ। ਭਜੋ ਸੋ ਏਕ ਨਾਮਿਅੰ, ਜੋ ਕਾਮ ਸਰਬ ਠਾਮਿਅੰ। ਨਾ ਜਾਪ ਆਨ ਕੋ ਜਪੋ, ਹੋਰ ਕਿਸੇ ਨੂੰ ਨਹੀਂ ਜਪਾਂਗਾ। ਨਾ ਔਰ ਥਾਪਨਾ ਥਪੋ, ਨਾ ਹੋਰ ਕਿਸੇ ਦੀ ਸਥਾਪਨਾ ਕਰਾਂਗਾ। ਬੇਅੰਤ ਨਾਮ ਧਿਆਇਓ, ਪਰਮ ਜੋਤ ਪਾਇਓ। ਨਾ ਧਿਆਨ ਆਨ ਕੋ ਧਰੋ, ਨਾ ਨਾਮ ਆਨ ਨਾ ਨਾਮ ਆਨ, ਹੋਰ ਕਿਸੇ ਦਾ ਨਾਮ ਵੀ ਨਹੀਂ ਉਚਰਾਂਗਾ, ਨਾ ਕਿਸੇ ਦਾ ਹੋਰ ਦਾ ਧਿਆਨ ਵੀ ਨਹੀਂ ਧਰਾਂਗਾ। ਫਿਰ ਕਹਿੰਦੇ ਹਮ ਏਕ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਕਿ ਮੈਨੂੰ ਧਰਮ ਵਾਸਤੇ ਗੁਰਦੇਵ ਨੇ, ਪਰਮਾਤਮਾ ਨੇ ਭੇਜਿਆ, ਇਸੇ ਕੰਮ ਲਈ ਮੈਂ ਜਗਤ ਵਿੱਚ ਆਇਆ ਹਾਂ। ਫਿਰ ਅੱਗੇ ਉਹੀ ਸਭ ਗੱਲਾਂ ਕਹਿੰਦੇ ਨੇ ਕਿ ਜੋ ਪਰਮਾਤਮਾ ਨੇ ਅੱਗੇ ਕਹੀ ਆ ਕਿ ਮੈਂ ਅੱਗੇ ਦੇਵਤੇ ਸਾਧੂ ਸੰਤ ਕਈ ਭੇਜੇ ਆ, ਪਰ ਸਾਰੇ ਜਾਂ ਤੇ ਆਪ ਭਟਕ ਗਏ ਜਾਂ ਲੋਕਾਂ ਨੂੰ ਭਟਕਾ ਤਾ, ਪਰ ਮੈਂ ਇਹ ਕੰਮ ਨਹੀਂ ਕਰਾਂਗਾ। ਨਾ ਮੈਂ ਕੋਈ ਕਰਮ ਕਾਂਡ ਕਰਾਂਗਾ, ਨਾ ਮੈਂ ਕੋਈ ਭੇਖ ਧਾਰਨ ਕਰਾਂਗਾ। ਕਹਿੰਦੇ ਹਨ ਨਾ ਜਟਾ ਮੁੰਡ ਧਾਰੋ, ਨਾ ਮੈਂ ਜਟਾਵਾਂ ਤਰ੍ਹਾਂ ਧਾਰਨ ਕਰਾਂਗਾ ਸਿਰ ਤੇ, ਨਾ ਮੁੰਦਰਕਾ ਸਵਾਰੋ, ਨਾ ਮੈਂ ਮੁੰਦਰਾ ਪਾਵਾਂਗਾ। ਜਪੋ ਤਾਸ ਨਾਮਕ ਸਰੇ ਸਰਬ ਕਾਮੰ, ਕਿ ਜਿਹੜਾ ਹੈ ਉਹਦਾ ਹੀ ਨਾਮ ਜਪਾਂਗਾ ਜਿਹਦੇ ਨਾਲ ਸਾਰੇ ਕੰਮ ਜਿਹੜੇ ਹਨ ਸਰਦੇ ਹਨ। ਨਾ ਨੈਣੰ ਮੀਚੋਂ, ਕਿ ਮੈਂ ਨਾ ਮੈਂ ਅੱਖਾਂ ਬੰਦ ਕਰਾਂਗਾ, ਨਾ ਡਿੰਬੰ ਦਿਖਾਓ, ਨਾ ਮੈਂ ਕੋਈ ਪਖੰਡ ਦਿਖਾਵਾਂਗਾ, ਨਾ ਕੁਕਰਮੰ ਕਮਾਓ, ਨਾ ਭੇਖੀ ਕਹਾਓ। ਕਹਿੰਦੇ ਹਨ ਕਿ ਨਾ ਮੈਂ ਕੋਈ ਕੁਕਰਮ ਕਰਾਂਗਾ, ਮਾੜਾ ਕੰਮ ਕਰਾਂਗਾ, ਤੇ ਨਾ ਹੀ ਮੈਂ ਭੇਖੀ ਕਹਾਵਾਂਗਾ, ਕੋਈ ਭੇਖ ਨਹੀਂ ਹੋਏਗਾ ਮੇਰਾ। ਮਤਲਬ ਉਹਨਾਂ ਦਾ ਕਹਿਣਾ ਹੈ ਕਿ ਵੇਖੋ ਤੁਸੀਂ ਜੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਕਿਸੇ ਨੇ ਕੋਈ ਖਾਸ ਭੇਸ ਨਹੀਂ ਧਾਰਨ ਕੀਤਾ, ਜੋ ਸਧਾਰਨ ਕੱਪੜੇ ਹੁੰਦੇ ਸਨ ਉਹੀ ਪਾਏ ਹਨ। ਪਰ ਅੱਜ ਦੀ ਡੇਟ 'ਚ ਜੇ ਵੇਖੀਏ ਇਹਨਾਂ ਗੱਲਾਂ ਤੇ ਕੀ ਸਿੱਖ ਸਮਾਜ ਜਿਹੜਾ ਵਾ ਉਹ ਤੁਹਾਨੂੰ ਦਿਖਦਾ ਵਾ ਕਿ ਖਰਾ ਉਤਰਦਾ? ਮੇਰੇ ਹਿਸਾਬ ਨਾਲ ਤੇ ਬਿਲਕੁਲ ਨਹੀਂ ਉਤਰਦਾ। ਕਿ ਵੇਖੋ ਕੁਛ ਨਾ ਕੁਛ ਚੀਜ਼ਾਂ ਅਸੀਂ ਵੀ ਧਾਰਨ ਕੀਤੀਆਂ ਹੋਈਆਂ, ਪ੍ਰਤੀਕ ਧਾਰਨ ਕੀਤੇ ਹੋਏ ਆ, ਡਰੈਸਾਂ ਇਹੋ ਜਿਹੀਆਂ ਬਣਾਈਆਂ ਬਾਬਿਆਂ ਦੀ ਡਰੈਸ। ਜੇ ਕੋਈ ਜੀਨਸ ਪੈਂਟ ਪਾ ਕੇ ਦਰਬਾਰ ਸਾਹਿਬ ਕੋਈ ਕੀਰਤਨ ਕਰਕੇ ਵਿਖਾ ਦੇ ਮੈਨੂੰ, ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੇ ਮਨ 'ਚ ਇਹ ਗੱਲ ਹੋ ਗਈ ਕਿ ਇਹ ਡਰੈਸ ਇੱਦਾਂ ਦੀ ਹੀ। ਉੱਥੇ ਵੀ ਉਹਨਾਂ ਨੇ ਡਰੈਸ ਕੋਡ ਲਾਗੂ ਕੀਤੇ ਹੋਏ ਆ ਨਿਹੰਗਾਂ ਦੇ ਡਰੈਸ। ਚਲੋ ਨਿਹੰਗਾਂ ਨੂੰ ਮੈਂ ਛੱਡ ਸਕਦਾ ਥੋੜ੍ਹੀ ਦੇਰ ਲਈ, ਕਿਉਂਕਿ ਨਿਹੰਗ ਸਿੰਘ ਜਿਹੜੇ ਨਾ ਇਹ ਇੱਕ ਫੌਜ ਦੇ ਹਿਸਾਬ ਨਾਲ ਬਣਾਏ ਗਏ ਤੇ ਫੌਜ ਦੀ ਇੱਕ ਡਰੈਸ ਹੁੰਦੀ ਆ। ਇਹ ਮੈਂ ਇਹਨਾਂ ਦੀ ਡਰੈਸ ਮੈਂ ਕਹਿ ਸਕਦਾ ਕਿ ਠੀਕ ਹੈ, ਫੌਜ ਵਾਸਤੇ ਠੀਕ ਆ, ਪਰ ਇੱਕ ਪੰਥ ਦੇ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਪੰਥ ਦੇ ਤੌਰ ਤੇ ਮੇਰੀ ਕੋਈ ਸਿੱਖਾਂ ਦੀ ਡਰੈਸ ਨਹੀਂ ਹੋਏਗੀ ਤੇ ਨਾ ਕੋਈ ਪ੍ਰਤੀਕ ਹੀ ਧਾਰਨ ਕਰਾਂਗੇ। ਪਰ ਪ੍ਰਤੀਕ ਵੀ ਅਸੀਂ ਧਾਰਨ ਕੀਤੇ ਹੋਏ ਨੇ ਤੇ ਇਹ 'ਚ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਹੀ ਵਿਚਾਰ ਕਰ ਲਿਓ। ਕਹਿੰਦੇ ਜੇ ਜੇ ਭੇਖ ਸੋ ਤਨ ਮੈਂ ਧਾਰੇ, ਜਿਹੜੇ ਭੇਖ ਧਾਰਦੇ ਨੇ ਤਨ ਦੇ ਉੱਤੇ, ਤੇ ਪ੍ਰਭ ਜਨ ਕਛ ਕਹਿ ਨਾ ਵਿਚਾਰੇ। ਉਹਨਾਂ ਨੂੰ ਪਰਮਾਤਮਾ ਜਿਹੜਾ ਵਾ ਨਾ ਕੁਛ ਨਹੀਂ ਸਮਝਦਾ। ਜਿਹੜਾ ਪਰਮਾਤਮਾ ਦੇ ਜਿਹੜੇ ਜਨ ਨੇ, ਸਾਧੂ ਜਿਹੜੇ ਸੰਤ ਨੇ ਅਸਲੀ, ਉਹ ਉਹਨਾਂ ਨੂੰ ਕੁਛ ਨਹੀਂ ਸਮਝਦੇ। ਸਮਝ ਲੈ ਸਭ ਜਨ ਮਨ ਮਾਹੇ, ਉਹ ਸਾਰੇ ਸਮਝ ਲੈਣ। ਨਿੰਮਨ ਮੈਂ ਪਰਮੇਸ਼ਰ ਨਹੀਂ, ਪਖੰਡ ਦੇ ਵਿੱਚ, ਵਿਖਾਵੇ ਦੇ ਵਿੱਚ ਪਰਮੇਸ਼ਵਰ ਨਹੀਂ ਹੈ, ਪਰਮਾਤਮਾ ਨਹੀਂ ਹੈ। ਤੇ ਜਿਹੜੇ ਪਖੰਡ ਕਰਦੇ ਨੇ ਉਹਨਾਂ ਦਾ ਦਾਲ ਰੋਟੀ ਜ਼ਰੂਰ ਚੱਲ ਜਾਂਦਾ। ਇਹ ਦੱਸਦੇ ਨੇ ਜੇ ਜੇ ਕਰਮ ਕਰ ਡਿੰਬ ਦਿਖਾਏ, ਤਿਨ ਪਰਲੋਕਨ ਮੈਂ ਗਤ ਨਹੀਂ। ਉਹਦੇ ਪਰਲੋਕ 'ਚ ਕੋਈ ਗਤੀ ਨਹੀਂ ਆ। ਜੀਵਨ ਜੀਵਤ ਚਲਤ ਜਗਤ ਕੇ ਕਾਜ ਆ, ਜੀ ਦੇ ਜੀ ਜਗਤ ਕੇ ਕਾਜ ਚੱਲਦੇ ਰਹਿੰਦੇ ਨੇ ਕਿ ਚਲੋ ਤੁਹਾਨੂੰ ਕਿਸੇ ਨੇ ਸੱਦ ਲਿਆ, ਪਾਠ ਕਰਾ ਲਿਆ, ਅਰਦਾਸ ਕਰਵਾ ਲਈ ਤੇ ਚਲੋ ਤੁਸੀਂ ਥੋੜ੍ਹਾ ਬਹੁਤ ਦਾਨ ਦਕਸ਼ਣਾ ਦੇ ਦਿੱਤਾ ਉਹਨਾਂ ਨੂੰ। ਸਵਾਂਗ ਦੇਖ ਕਰ ਪੂਜਤ ਰਾਜਾ, ਕਿ ਸਵਾਂਗ ਵੇਖ ਕੇ, ਤੁਹਾਡਾ ਜਿਹੜਾ ਵਾ ਡਰੈਸ ਵੇਖ ਕੇ ਲੋਕ ਤੁਹਾਨੂੰ ਮੱਥੇ ਟੇਕਦੇ ਨੇ, ਤੁਹਾਡੀ ਵਾਹ ਵਾਹ ਕਰਦੇ ਨੇ, ਤੁਹਾਨੂੰ ਲਿਆ ਕੇ ਘਰ 'ਚ ਲੰਗਰ ਖਵਾਉਂਦੇ ਨੇ, ਆਜੋ ਬਾਬਾ ਜੀ ਖਾ ਜਾਓ, ਆਜੋ ਬਾਬਾ ਜੀ ਲੰਗਰ ਛਕੋ, ਸਾਡੇ ਘਰ ਚਰਨ ਪਾਓ। ਇਹ ਆਂਦਾ ਕਿ ਦਾਲ ਰੋਟੀ ਬਾਬਾ ਕਹਿੰਦਾ ਚੱਲਦੀ ਰਹਿੰਦੀ ਆ, ਪਰ ਪਰਲੋਕ 'ਚ ਉਹਦੀ ਗਤ ਕੋਈ ਨਹੀਂ ਹੁੰਦੀ। ਕਹਿੰਦੇ ਨੇ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਘਟਿਓ ਬਾਸ ਨਰਕ ਮੋਹ ਲੀਨ। ਕਿ ਲੋਕਾਂ ਨੂੰ ਵਿਖਾ ਕੇ ਤੇ ਚਲੋ ਵਸ ਕਰ ਲਿਆ ਭੇਖ ਕਿ ਮੈਂ ਬੜਾ ਸਾਧੂ ਸੰਤ ਆ, ਬੜਾ ਭਗਤ ਆ, ਮੈਂ ਬੜਾ ਤਗੜਾ ਕਥਾਕਾਰ ਆ, ਕੀਰਤਨੀਆ ਵਾਂ, ਪਰ ਅੰਤ ਸਮੇਂ ਵਿੱਚ ਕਾਲ ਦੇ ਕੱਟੇ ਹੋਏ ਛੁਰੀ ਦੇ ਨਾਲ ਨਰਕਾਂ ਨੂੰ ਹੀ ਜਾਣਗੇ ਇਹੋ ਜਿਹੇ ਲੋਕ। ਫਿਰ ਅੱਗੇ ਕਹਿੰਦੇ ਨੇ ਸਵਾਂਗਨ ਮੈਂ ਪਰਮੇਸ਼ਰ ਨਾਹੀ, ਸਵਾਂਗ ਦੇ ਵਿੱਚ ਵਿਖਾਵੇ ਡਰੈਸ ਪਾਉਣ ਨਾਲ ਕੋਈ ਪਰਮੇਸ਼ਰ ਨਹੀਂ ਮਿਲਦਾ ਕਿ ਸਾਧੂਆਂ ਵਾਲੀ ਸੰਤਾਂ ਵਾਲੀ ਡਰੈਸ ਪਾ ਲਈ। ਖੋਜ ਫਿਰੇ ਸਭ ਹੀ ਕੋ ਕਾਹੀ, ਖੋਜ ਫਿਰਦੇ ਨੇ ਸਾਰੇ ਕਈ। ਆਪਣੋ ਮਨ ਕਰਮੋ ਜੇ ਆਨਾ, ਜਿਹਨੇ ਆਪਣਾ ਮਨ ਆਪਣੇ ਹੱਥ ਵਿੱਚ ਲਿਆਂਦਾ, ਮਤਲਬ ਕੰਟਰੋਲ ਕਰ ਲਿਆ ਨਾ, ਜਿੱਦਾਂ ਗੁਰੂ ਨਾਨਕ ਦੇਵ ਜੀ ਵੀ ਕਹਿੰਦੇ ਨੇ ਮਨ ਜੀਤੇ ਜਗ ਜੀਤ, ਜਿਹਨੇ ਮਨ ਜਿੱਤ ਲਿਆ ਉਹਨੇ ਜਗ ਜਿੱਤ ਲਿਆ। ਕਿ ਸਭ ਤੋਂ ਜ਼ਰੂਰੀ ਕੰਮ ਹੈ ਆਪਣੇ ਮਨ ਨੂੰ ਕੰਟਰੋਲ ਕਰਨਾ। ਪਾਰ ਬ੍ਰਹਮ ਕੋ ਤਿਨਹੀ ਪਛਾਣਾ, ਉਹਨੇ ਹੀ ਪਾਰ ਬ੍ਰਹਮ ਨੂੰ ਪਛਾਣਿਆ ਜਿਹਨੇ ਆਪਣੇ ਮਨ ਨੂੰ ਕੰਟਰੋਲ ਕਰ ਲਿਆ। ਫਿਰ ਅੱਗੇ ਕਹਿੰਦੇ ਮੁਰ ਪਿਤ ਪੂਰਬ ਕੀਅਸ ਪਿਆਨਾ, ਮੇਰੇ ਪਿਤਾ ਨੇ ਪੂਰਬ ਦੇ ਵੱਲ ਜਾਣਾ ਕੀਤਾ। ਭਾਂਤ ਭਾਂਤ ਕੇ ਤੀਰਥ ਨਾਨਾ, ਕਿ ਭਾਂਤ ਭਾਂਤ ਦੇ ਉਹਨਾਂ ਨੇ ਤੀਰਥਾਂ ਦੇ ਇਸ਼ਨਾਨ ਕੀਤਾ। ਜਬ ਹੀ ਜਾਤ ਤ੍ਰਿਵੇਣੀ ਪਏ, ਜਦੋਂ ਤ੍ਰਿਵੇਣੀ ਪਹੁੰਚੇ, ਜਿਹਨੂੰ ਅੱਜ ਦੀ ਡੇਟ 'ਚ ਅਸੀਂ ਪ੍ਰਯਾਗਰਾਜ ਕਹਿੰਦੇ ਹਾਂ। ਪੁੰਨ ਦਾਨ ਦਿਨ ਕਰਤ ਬਿਤਾਏ, ਪੁੰਨ ਦਾਨ ਕਰਕੇ ਦਿਨ ਬਿਤਾਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਮਤਲਬ ਫਿਰ ਤ੍ਰਿਵੇਣੀ ਵਿਖੇ ਹੀ, ਪ੍ਰਯਾਗਰਾਜ ਵਿਖੇ ਹੀ ਜਿਹੜੇ ਗੁਰੂ ਸਾਹਿਬ ਹਨ ਉਹਨਾਂ ਨੇ ਗਰਭ ਦੇ ਵਿੱਚ ਪ੍ਰਵੇਸ਼ ਕੀਤਾ। ਪਟਨਾ ਸਾਹਿਬ ਵਿਖੇ ਪਰਬ ਲਿਓ, ਕਿ ਪਟਨਾ ਸਾਹਿਬ ਦੇ ਵਿੱਚ ਫਿਰ ਅਸੀਂ ਜਨਮ ਲਿਆ। ਮਦਰ ਦੇਸ ਹਮਕੋ ਲੈ ਆਏ, ਫਿਰ ਮਦਰ ਦੇਸ ਜਿਹੜਾ ਸੀ ਜਿਹਨੂੰ ਅੱਜ ਆਪਾਂ ਪੰਜਾਬ ਕਹਿੰਦੇ ਹਾਂ, ਉੱਥੇ ਲੈ ਕੇ ਆਏ। ਭਾਂਤ ਭਾਂਤ ਕੇ ਦਈਅਨ ਦੁਲਰਾਏ, ਕਿ ਭਾਂਤ ਭਾਂਤ ਦੇ ਜਿਹੜੇ ਹਨ ਜਿਹੜੇ ਸਾਨੂੰ ਦੁਲਾਰ ਦਿੱਤੇ ਗਏ ਨੇ। ਕੀਨੀ ਅਨੇਕ ਭਾਂਤ ਤਨ ਰੱਛਾ, ਅਨੇਕ ਤਰ੍ਹਾਂ ਨਾਲ ਤਨ ਦੀ ਰੱਛਾ ਕੀਤੀ। ਦੀਨੀ ਭਾਂਤ ਭਾਂਤ ਕੀ ਸਿੱਛਾ, ਕਈ ਤਰ੍ਹਾਂ ਦੀਆਂ ਜਿੱਦਾਂ ਆਮ ਪੜ੍ਹਾਈ ਆ ਜਿਹੜੀ ਮਾਰਸ਼ਲ ਆਰਟ, ਇਹੋ ਜਿਹੀ ਥੋੜ੍ਹੇ ਬਹੁਤ ਸਿੱਖਿਆ ਜਿਹੜੀਆਂ ਦੇਣੀਆਂ ਸ਼ੁਰੂ ਕੀਤੀਆਂ। ਜਬ ਹਮ ਧਰਮ ਕਰਮ ਮੋ ਆਏ, ਜਦੋਂ ਧਰਮ ਕਰਮ ਦੀ ਗੱਲ ਆਈ ਸੀ, ਧਰਮਵਾਦੀ ਦੀ ਸਿੱਖਿਆ ਲੈਣੀ ਸੀ, ਸਮਝਣੀ ਸੀ। ਦੇਵ ਲੋਕ ਤਬ ਪਿਤਾ ਸਿਧਾਏ, ਤਦ ਤੱਕ ਫਿਰ ਪਿਤਾ ਜੀ ਜਿਹੜੇ ਹਨ ਉਹ ਸੰਸਾਰ ਛੱਡ ਕੇ ਦੇਵਲੋਕ ਨੂੰ ਸੁਧਾਰ ਗਏ। ਫਿਰ ਅੱਗੇ ਕਹਿੰਦੇ ਹਨ ਕਿ ਫਿਰ ਜਦੋਂ ਅਸੀਂ ਥੋੜ੍ਹੇ ਵੱਡੇ ਹੋਏ ਤੇ ਅਸੀਂ ਜਦੋਂ ਫਿਰ ਆਪਣਾ ਰਾਜ ਕਾਜ ਸਾਂਭਣ ਲੱਗੇ ਤੇ ਫਿਰ ਅਸੀਂ ਚੱਲ ਕੇ ਪਾਉਂਟਾ ਸਾਹਿਬ ਆਏ ਤੇ ਪਾਉਂਟੇ ਅਸੀਂ ਫਿਰ ਉੱਥੇ ਬਹੁਤ ਸ਼ਿਕਾਰ ਖੇਡੇ, ਕਈ ਅਸੀਂ ਰਿੱਛ ਮਾਰੇ। ਰਾਜ ਸਾਜ ਹਮਪੁਰ ਹਮ ਪਰ ਜਬ ਆਇਓ, ਜਥਾ ਸਖਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ਼ ਝੰਖਾਰਾ। ਰਿੱਛ ਮਾਰੇ, ਬਾਰਾਂ ਸਿੰਗੇ ਮਾਰੇ, ਨੀਲ ਗਾਵਾਂ ਹੀ ਮਾਰੀਆਂ। ਦੇਸ ਚਾਲ ਹਮ ਤੇ ਪੁਨ ਭਈ, ਸ਼ਹਿਰ ਪਾਵਟਾ ਕੀ ਸੁਧ ਲਈ। ਸ਼ਹਿਰ ਪਾਵਟਾ ਜਾ ਕੇ ਅਸੀਂ ਆਸਣ ਲਾਇਆ। ਕਲੰਦਰੀ ਤਟ ਕਰੇ ਬਿਲਾਸਾ, ਅਨੇਕ ਭਾਂਤ ਕੇ ਪੇਖ ਤਮਾਸ਼ਾ। ਕਲੰਦਰੀ ਜਮਨਾ ਦੇ ਤੱਟ ਤੇ ਅਸੀਂ ਫਿਰ ਉੱਥੇ ਤਮਾਸ਼ੇ ਵੇਖੇ ਅਨੇਕ ਅਨੇਕ ਤਰ੍ਹਾਂ ਦੇ ਤੇ ਉੱਥੇ ਆਨੰਦ ਲਏ। ਤਹਿ ਕੇ ਸਿੰਘ ਘਨੇ ਚੁਨ ਮਾਰੇ, ਉੱਥੇ ਫਿਰ ਕਈ ਸ਼ੇਰ ਮਾਰੇ। ਰੋਜ਼ ਰੀਛ ਬਹੁ ਭਾਂਤ ਬਿਦਾਰੇ, ਰਿੱਛ ਜਿਹੜੇ ਸੀ ਜਾਂ ਜਿਹੜੇ ਬਾਰਾਂ ਸਿੰਘੇ ਸੀ, ਉਹ ਬੜੇ ਤਰ੍ਹਾਂ ਦੇ ਮਾਰੇ। ਫਤਿਹ ਸਿੰਘ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਫਿਰ ਫਤਿਹ ਸਿੰਘ ਜਿਹੜਾ ਉੱਥੋਂ ਦਾ ਰਾਜਾ ਸੀ, ਉਹ ਸਾਡੇ ਤੇ ਗੁੱਸੇ ਹੋ ਗਿਆ ਤੇ ਉਹਨੇ ਸਾਡੇ ਨਾਲ ਪੰਗਾ ਲੈ ਲਿਆ, ਭਾਵ ਹੈ ਉਸਨੇ ਸਾਡੇ ਨਾਲ ਜੰਗ ਸ਼ੁਰੂ ਕਰ ਦਿੱਤੀ। ਤੇ ਦੋਸਤੋ, ਇਹ ਆਪਣੇ ਜਨਮ ਦਾ ਵਰਣਨ ਦੱਸਦੇ ਹਨ ਗੁਰੂ ਸਾਹਿਬ, ਤੇ ਅਗਲੇ ਵੀਡੀਓ 'ਚ ਗੱਲ ਕਰਾਂਗੇ ਕਿ ਉਹਨਾਂ ਦੀ ਫਿਰ ਫਤਿਹ ਸਿੰਘ ਜਿਹੜਾ ਰਾਜਾ ਸੀ, ਉਹਦੇ ਨਾਲ ਉਹਨਾਂ ਦੀ ਲੜਾਈ ਹੁੰਦੀ ਹੈ ਤੇ ਹੋਰ ਵੀ ਫਤਿਹ ਸ਼ਾਹ ਸੌਰੀ ਫਤਿਹ ਸ਼ਾਹ ਰਾਜਾ ਨਾਲ ਉਹਨਾਂ ਦੀ ਲੜਾਈ ਹੁੰਦੀ ਹੈ ਤੇ ਹੋਰ ਵੀ ਫਿਰ ਕੁਝ ਲੜਾਈਆਂ ਦਾ ਉਹ ਆਪਣਾ ਵਰਣਨ ਕਰਦੇ ਹਨ। ਉਹ ਅਸੀਂ ਜੰਗਾਂ ਦੀ ਸ਼ਾਰਟ ਦੇ ਵਿੱਚ ਅਗਲੇ ਵੀਡੀਓ 'ਚ ਗੱਲ ਕਰਾਂਗੇ। ਤੁਹਾਨੂੰ ਇਹ ਵੀਡੀਓ ਜਾਣਕਾਰੀ ਕਿੱਦਾਂ ਦੀ ਲੱਗੀ, ਜਰੂਰ ਦੱਸਿਓ, ਕਮੈਂਟ 'ਚ ਲਿਖਣਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਜਰੂਰ ਕਰ ਲਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੋਸਤੋ।